ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਮੈਂ ਆਪਣੇ ਇਲਾਕੇ ਦੀ ਸੰਤ ਦੇ ਅੱਗੇ ਆਪਣਾ ਪੱਖ ਰੱਖਣਾ ਚਾਹਣਾ ਜੋ ਕਿ ਲੋਕਾਂ ਨੂੰ ਸੱਚਾਈ ਨਹੀਂ ਪਤਾ ਮੇਰੀਆਂ ਭੈਣਾਂ ਨੂੰ ਮਾਵਾ ਨੂੰ ਮੇਰੇ ਵੀਰਾਂ ਨੂੰ ਜੋ ਇਹਨਾਂ ਦੱਲਿਆਣੇ ਮਰਨਾ ਕੀਤਾ ਮੈਂ ਸੋਨੂ ਨੂੰ ਪਹਿਲਾਂ ਵੀ ਗੱਲਾਂ ਨਾ ਜੂੰਦਾ ਵੀ ਮਰੇ ਨੂੰ ਦੱਲਾ ਹੀ ਕਹੂੰਗਾ ਤੇ ਮਨ ਨੂੰ ਉਹਨੂੰ ਦੱਲਾ ਹੀ ਕਹੂੰਗਾ ਮੈਂ ਇਹਨਾਂ ਨੂੰ ਅਮਰ ਰਾਏ ਨਹੀਂ ਕਹਿਦਾ ਜਿਵੇਂ ਭੇਡਾਂ ਕਹਿੰਦੀਆਂ ਨਾ ਸ਼ਾਹ ਜੀ ਸ਼ਾਹ ਜੀ ਕਹਦਾ ਸ਼ਾਹ ਜੀ ਦੱਸੋ ਨਾ ਮੈਨੂੰ ਪਹਿਲਾਂ ਕੀ ਜੱਦੀ ਸਰਦਾਰੀ ਏ ਜਿੰਦੇ ਪਿਓ ਦੀ 100 150 ਕਿੱਲਾ ਮਾਲਕੀ ਵੀ ਇਹ ਸ਼ਾਹ ਹੀ ਟਾਡੇ ਦੇ ਪੈਸੇ ਸਾਕੇ ਇਹ ਇਹ ਸ਼ਾਹ ਬਣਿਆ ਚਬਾਲਦੇ ਗਰਾਂਡਾ ਖਾ ਕੇ ਚੀਮਿਆਂ ਦੀਆਂ ਸੜੀਆਂ ਖਾ ਕੇ ਤੇ ਇਹਨੇ ਲੋਕਾਂ ਦੀ ਆਪਣਾ ਗਰਾਂਡਾ ਦੇ ਪੈਸੇ ਲੈ ਕੇ ਤੇ ਛੇਦੂ ਹੀ ਸ਼ਾਹ ਬਣਤਾ ਇਹ ਦੱਲੇ ਹੀ ਤੇ ਦੱਲੇ ਹੀ ਰਹਿਣਗੇ ਜੋ ਇਹਨਾਂ ਮਰਨਾ ਕੀਤਾ ਜੋ ਇਹਨਾਂ ਸਰਪੰਚਾਂ ਨਾਲ ਕੀਤਾ ਜੋ ਇਹਨਾਂ ਐਮਐਲਏ ਨਾਲ ਕੀਤਾ ਇਹਨਾਂ ਬਖਸ਼ਿਆ ਕਿੰਨੂੰ ਮੈਨੂੰ ਇਹ ਗੱਲ ਦੱਸਣ ਲੋਕ ਕਿਸੇ ਐਮਐਲਏ ਨੂੰ ਬਖਸ਼ਿਆ ਹਰੇਕ ਐਮਐਲਏ ਨੂੰ ਇਹਨਾਂ ਕੁੜੀਆਂ ਨੇ ਗਾਲਾਂ ਕੱਢੀਆਂ ਕਿੰਨਿਆਂ ਦੀ ਇਹਨਾਂ ਪੱਗਾਂ ਲਾਈਆਂ ਗੱਲ ਕਰਦਾ ਮੈਂ ਆਪਣੀ ਜੂ ਮੇਰ ਨਾਲ ਇਹਨਾਂ ਸ਼ੁਰੂ ਤੋਂ ਸ਼ੁਰੂਆਤ ਕੀਤੀ 2000 ਸਾਲਾਂ 16 ਵਿੱਚ 2016 'ਚ ਮੈਂ ਪ੍ਰਧਾਨ ਬਣਦਾ ਖਾਲਸਾ ਗੱਲ ਦਾ ਤੇ ਮੈਂ ਬਣਦਾ ਕਾਲੀ ਦਲ ਵੱਲੋਂ ਮੈਨੂੰ ਹਰਮੀਰ ਸੰਧੂ ਵੱਲੋਂ ਪ੍ਰਧਾਨ ਬਣਾਇਆ ਜਾਂਦਾ ਕਾਲੀ ਦਲ ਵੱਲੋਂ ਤੇ ਇਹਨਾਂ ਨੂੰ ਉਹ ਚੀਜ਼ ਪਾਈਦੀ ਨਹੀਂ ਵੀ ਇਹ ਸਾਡੇ ਇਲਾਕੇ ਦਾ ਕਿੱਦਾਂ ਬਣ ਗਿਆ ਠੀਕ ਹੈ ਇਹਨਾਂ ਦੀ ਹਰਮੀਰ ਸੰਧੂ ਨਾਲ ਬੰਦ ਹੀ ਨਹੀਂ ਸੀ ਉਹਦੇ ਖਿਲਾਫ ਹੀ ਸ਼ੁਰੂ ਤੋਂ ਇਹ ਕੀ ਕਰਦੇ ਆ ਇਹ ਉਲਟ ਮੇਰੇ ਉਲਟ ਬੰਦਾ ਖੜਾ ਕਰ ਦਿੰਦੇ ਆ ਕਿ ਮੈਮੂਨ ਨੂੰ ਫੋਨ ਕਰਦਾ ਵੀ ਵੀਰੇ ਧਨਾ ਕਰੋ ਵੀ ਮੈਂ ਵੀ ਮੈਂ ਬਣਿਆ ਹਾਂ ਤੇ ਨਾਂ ਮੇਰੇ ਉਲਟ ਨਾ ਖੜਾ ਕਰੋ ਤੇ ਇਹਨੇ ਮੇਰੀ ਕੋਈ ਨਹੀਂ ਸੁਣੀ ਤੇ ਇਹ ਪ੍ਰਧਾਨ ਖੜਾ ਕਰ ਦਿੰਦੇ ਇਹਨਾਂ ਦਾ ਪ੍ਰਧਾਨ ਆ ਬਾਜ ਇਹ ਗੱਡੀਆਂ ਇਕੱਠੀਆਂ ਕਰਕੇ ਸ਼ਹਿਰ ਜਾਂਦੇ ਆ ਇਹਨਾਂ ਨੂੰ ਉੱਥੇ ਪੁਲਿਸ ਵਰ ਨਹੀਂ ਦਿੰਦੀ ਤੇ ਇਹਨਾਂ ਦੀ ਬਦਨਾਮੀ ਹੋ ਜਾਂਦੀ ਆ ਕਿਉਂਕਿ ਇਹਨਾਂ ਇਤਿਹਾਰਸੂਰ ਲੈ ਕੇ ਉੱਥੇ ਸ਼ਹਿਰ ਵਰਦੇ ਆ ਇਹਨਾਂ ਦੀ ਬਦਨਾਮੀ ਬੜੀ ਹੁੰਦੀ ਆ ਇਹ ਗੱਡੀਆਂ ਵਾਪਸ ਲੈ ਆਉਂਦੇ ਨਾਲ ਪ੍ਰਧਾਨ ਨਹੀਂ ਬੰਦਾ ਉਸ ਤੋਂ ਬਾਅਦ ਆ ਇਹ ਮੇਰੇ ਨਾਲ ਸਿੱਧੀ ਖੁੰਦਕ ਰੱਖਣ ਦਿਆ ਪੈਂਦੇ ਵੀ ਇਹਨੇ ਕਰਾਇਆ ਜੋ ਵੀ ਕਰਾਇਆ ਵੀ ਸਾਡੀ ਪ੍ਰਧਾਨਗੀ ਨਹੀਂ ਹੋਣ ਦਿੱਤੀ ਉਸ ਤੋਂ ਬਾਅਦ ਕੀ ਹੁੰਦਾ ਵਾ 2017 ਦੀ ਬਾਅਦ ਇਲੈਕਸ਼ਨ ਆ ਜਾਂਦੀ ਐ ਐਮਐਲਏ ਦੀ ਵਿਧਾਨ ਸਭਾ ਮਗਰੀ ਛੇਤੀ ਆ ਜਾਂਦੀ ਐ ਹਰਮੀਤ ਸੰਧੂ ਐਮਐਲਏ ਹਰ ਜਾਂਦਾ ਅਗਨੀ ਉਹ ਤਰੀ ਐਮਐਲਏ ਜਿੱਤਿਆ ਤਾਂ ਕਾਂਗਰਸ ਸਰਕਾਰ ਆ ਜਾਂਦੀ ਮੈਂ ਚੁੱਪ ਕਰਕੇ ਜਦੋਂ ਆਪਾਂ ਹਰਦੇ ਆ ਤੇ ਆਪਾਂ ਚੁੱਪ ਕਰਕੇ ਚੱਲ ਜਾਂਦੇ ਚੰਡੀਗੜ੍ਹ ਦੋ ਦਿਨ ਵੀ ਚਾਰ ਦਿਨ ਲਾਉਣੇ ਆ ਮੌਲ ਕਰਮਿਆਂ ਵੀ ਸਾਡਾ ਐਮਐਲਏ ਹਰਿਆ ਕਿਉਂਕਿ 2017 ਵਿੱਚ ਇਲੈਕਸ਼ਨ ਦੇ ਵਿੱਚ ਹਰਮੀਤ ਸੰਧੂ ਦੇ ਨਾਲ ਹੀ ਰਿਹਾ ਮੈਂ ਇਥੋਂ ਤੱਕ ਵੀ ਉਹਦੀ ਗੱਡੀ ਤੇ ਗੱਡੀ ਮੈਚ ਲਾਉਂਦਾ ਮੇਰੇ ਲੱਗੇ ਬਿਠਾਉਂਦਾ ਸੀ ਇਹਨਾਂ ਨੂੰ ਉਹ ਚੰਗੀ ਲਾਦੀ ਕਿਉਂਕਿ ਆਪਾਂ ਇਹਨਾਂ ਗਾੜੀ ਵੇਰਦੇ ਆ ਦੇ ਇਹ ਆnde ਸਾਡੀ ਗਾੜੀ ਵੇਰੇ ਕੋਈ ਨਾ ਕਹੂੰ ਜਦੋਂ ਸਾਡੇ ਨਾਲ ਨਜਾਇਜ਼ ਕਰਦੇ ਸੀ ਤੇ ਵੇਰ ਨਾ ਵਰਨਾ ਸੀ ਸਾਰੀ ਇਲੈਕਸ਼ਨ ਦੇ ਵਿੱਚ ਉਹਦੇ ਮੈਂ ਨਾਲ ਹੀ ਰਿਹਾ ਹਾਂ ਹਰ ਇੱਕ ਪਿੰਡ ਮੈਂ ਨਾਲ ਗਿਆ ਮੈਂ ਚੰਡੀਗੜ੍ਹ ਚਲ ਜਾਣਾ ਵਾ ਤੇ ਕੀ ਕਰਦੇ ਆ ਇਹ ਆਪਣੇ ਆਪਣੇ ਡਰਾਈਵਰ ਦੇ ਨਾਲ ਦੋ ਦਿਨ ਆਪਣੇ ਚੇਲੇ ਘੱਲ ਕੇ ਨਾਲ ਸੋਨੂੰ ਦੱਲਾ ਮੇਰੇ ਪਿੰਡ ਦੇ ਨਾਲ ਦੋ ਮੁੰਡੇ ਲੈ ਕੇ ਤੇ ਮੇਰੇ ਬੋਏ ਗਾੜੀ ਚਾਂਗਰਾ ਮਾਰ ਕੇ ਉਹਦੇ ਨਾਲ ਉੱਥੇ ਮੇਰੇ ਪਿੰਡ ਫਲੋ ਕੇ ਪੀਂਦੇ ਸ਼ਰਾਬ ਤੇ ਗੱਡੀ 'ਚ ਗਾਣੇ ਲਾ ਕੇ ਤੇ ਮੇਰੇ ਬੋਏ ਗਾੜੀ ਮਾਰਦੇ ਚਾਂਗਰਾ ਤੇ ਮੈਂ ਚੰਡੀਗੜ੍ਹ ਆ ਤੇ ਮੈਨੂੰ ਫੋਨ ਆਉਂਦਾ ਵੀ ਆਹ ਗੱਲ ਹੋਈ ਪਿੰਡ ਚਾਂਗਰਾ ਮਾਰ ਕੇ ਚੱਲ ਕੇ ਚਲ ਇਹਨਾਂ ਨੂੰ ਮੈਂ ਕੁਝ ਕਹਿੰਦਾ ਨਹੀਂ ਮੇਰੇ ਪਿੰਡ ਦੇ ਮੁੰਡੇ ਮੈਨੂੰ ਦੋਵੇਂ ਮਿਲ ਪੈਂਦੇ ਉਹਨਾਂ ਪਿਛੇ ਮੈਂ ਗੱਡੀ ਭਿਉਣਾ ਮੈਂ ਨਾਲ ਉਹਨਾਂ ਦੀ ਗੱਡੀ 'ਚ ਫੇਰ ਮਾਰਦਾ ਤੇ ਉਹ ਮੇਰੇ ਤੇ ਇਸ ਹਰ ਤਰ੍ਹਾਂ ਪਰਚਾ ਕਰਾ ਦਿੰਦੇ ਆ ਉਹ ਨਹੀਂ ਕਰਾਉਂਦੇ ਇਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਫੇਰ ਮਾਰੇ ਇਹਨਾਂ ਜਿੱਥੇ ਉਹ ਗੱਡੀ ਭਜਾ ਕੇ ਗਏ ਹੁੰਦੇ ਉੱਥੇ ਉਹ ਖਲੋ ਜਾਂਦੇ ਆ ਰਾਤ ਦਾ ਵੇਲਾ ਇਹ ਦੋਵੇਂ ਭਰਾ ਜਾ ਕੇ ਤੇ ਮੇਰੇ ਤੇ ਦੇ ਸਕਦਾ ਪਰਚਾ ਕਰਾ ਦਿੰਦੇ ਮੇਰੇ ਪਿੰਡ ਦੇ ਬੰਦੇ ਮੇਰੇ ਨਾਲ 8 ਦਿਨਾਂ ਬਾਅਦ ਰਾਈਨਾਮਾ ਕਰ ਲੈਂਦੇ ਵੀ ਸਾਡੀ ਕੋਈ ਗੱਲ ਨਹੀਂ ਵੀਰ ਤੇਰਾ ਵੀ ਉਹਨੇ ਸਾਨੂੰ ਕਿਹਾ ਸੀ ਤੇ ਅਸੀਂ ਉਹਦੇ ਬੰਦੇ ਆਏ ਉਹਨਾਂ ਨਾਲ ਚੱਲ ਗਏ ਆ ਉਸ ਤੋਂ ਬਾਅਦ ਕੀ ਹੁੰਦਾ ਮੈਂ ਫੇਰ ਪਿੰਡ ਆ ਕੇ ਬੈਠ ਜਾਣਾ ਫੇਰ ਮੇਰਾ ਖੁੰਦਕ ਰੱਖੰਦਾ ਪਿੰਡੀ ਉਸ ਤੋਂ ਬਾਅਦ 2018 ਵੀ ਸਰਪੰਚੀ ਲੱਖਣਾ ਆ ਜਾਂਦੀ ਹੈ ਉਹਦੀ ਜੋਗ ਹੀ ਮੈਂ ਪਹਿਲਾਂ ਤਿਆਰੀ ਕਰਨ ਹਾਂ ਵੀ ਅਸੀਂ ਲੱਖਾਂ ਲੜਨੀ ਹੈ ਉਹ ਕੀ ਹੁੰਦਾ ਵੀ ਮੇਰੇ ਤੇ ਚਲੋ ਉਦੋਂ ਵੀ ਇੱਕ ਦੋ ਤਿੰਨ ਚਾਰ ਪਰਚੇ ਆ ਗਏ ਇੰਨਾ ਹੀ ਕਰਾਇਆ ਸੀ ਤੇ ਮੇਰੇ ਕਾਜ ਨਹੀਂ ਭਰੇ ਜਾਂਦੇ ਕਿਉਂਕਿ ਸਰਕਾਰ ਕਾਂਗਰਸ ਦੀ ਤੁਹਾਨੂੰ ਪਤਾ ਹੈ ਕਾਲੀਦਾ ਸਰਪੰਚ ਕੋਈ ਬਣ ਨਹੀਂ ਸਕਦਾ ਚਲੋ ਮੈਂ ਜ਼ੋਰ ਜਾਰ ਲਾ ਕੇ ਮਾਲਾ ਦੇ ਕਾਜ ਭਰਾ ਦਿੰਨਾ ਤੇ ਮਾਲਾ ਮੇਰੀ ਸਰਪੰਚ ਬਣ ਜਾਂਦੀ ਹੈ ਇੱਕ ਤਰਫੀ ਸਰਪੰਚੀ ਹੁੰਦੀ ਵੋਟਾਂ ਨਾਲ ਜਿੱਤਦੇ ਕੋਈ ਬਦਮਾਸ਼ੀ ਨਹੀਂ ਕਰਦੇ ਕਿ ਇਹ ਨਾ ਧੱਕਾ ਨਹੀਂ ਕਰਦੇ ਇਲੈਕਸ਼ਨ ਹੁੰਦੀ ਪ੍ਰੋਪਰ ਤੇ ਸੇਸ਼ੂ ਲੀਡ ਦੇ ਮਾਦਾ ਸਰਪੰਚ ਬੰਦੀ ਸੱਤੇ ਮੈਂਬਰ ਸਾਡੇ ਬੰਦੇ ਪੰਚਾਇਤ ਬਣਾ ਕੇ ਸਕੂਲੋਂ ਨਿਕਲਦੇ ਆ ਲੋਕਾਂ ਦੇ ਪਿਆਰ ਨਾਲ ਲੋਕਾਂ ਦੇ ਦਿਲ ਜਿੱਤ ਕੇ ਕੰਮ ਕਰਕੇ ਬਣੇ ਆ ਐਵੇਂ ਧੱਕੇ ਨਾਲ ਨਹੀਂ ਬਣੇ ਆ ਠੀਕ ਹੈ ਨਾ ਨਾ ਕਿਸੇ ਦੇ ਕਾਗਜ਼ ਰੱਦ ਕਰਾਏ ਖੁਦ ਮਿਹਨਤ ਕੀਤੀ ਤੇ ਉਹਦਾ ਫਲ ਮਿਲਿਆ ਸਰਪੰਚ ਬੰਦ ਦਾ ਵਾਦਾ ਮੈਂ ਕਿਸੇ ਸੱਜਣ ਦੇ ਨਾਲ ਝਗੜੇ ਜਾਂਦਾ ਉੱਥੇ ਮੇਰੇ ਤੇ ਪਰਚਾ ਹੋ ਜਾਂਦਾ ਫਿਰ 2019 ਦੇ ਵਿੱਚ 307 ਦਾ ਪਰਚਾ ਹੋ ਜਾਂਦਾ ਉਸ ਵਾਰਾ ਕੀ ਹੁੰਦਾ ਮੈਂ ਸਾਲ ਇੱਕ ਭਗੜਾਈ ਨਾ ਇਹ ਮੇਰ ਨਾਲ ਹੁੰਦਾ ਹੁੰਦਾ ਪਹਿਲਾਂ ਰਾ ਰੱਖਦੇ ਹੀ ਇਹ ਬਾਅਦ 2020 ਦੇ ਵਿੱਚ ਇੱਕ ਝਗੜਾ ਹੁੰਦਾ ਵਾ ਐਵੇਂ ਐਵੇਂ ਕਰਾ ਝਗੜਾ ਹੁੰਦਾ ਵਾ ਇੱਕ ਕੁੜੀ ਆ ਉਹਦਾ ਭਰਾ ਨਹੀਂ ਕੋਈ ਹੈਗਾ ਉਹਦੀ ਪਾਲੀਆ ਝਗੜਾ ਵਾ ਤੇ ਇਹਦੇ ਇਹਦੇ ਯਾਰ ਜਿਹੜੇ ਦੱਲੇ ਉਹ ਵੋਂਦੇ ਹੀ ਇਹਦੇ ਮੋਨੂ ਨਹੀਂ ਵੋਂਦੇ ਨਾਲ ਜਾ ਕੇ ਬਾਵਾ ਹੀ ਨਾਲ ਉਹ ਗੁਰਵਿੰਦਰ ਮੁੰਡਾ ਮਰ ਗਿਆ ਉਹਨਾਂ ਦਾ ਰੌਲਾ ਸੀ ਤੇ ਉੱਥੇ ਗੋਲੀ ਚੱਲਦੀ ਆ ਤੇ ਮੇਰੇ ਸੱਜਣ ਮਿੱਤਰ ਜਾਂਦੇ ਆ ਤੇ ਮੇਰੇ ਤੇ ਉੱਥੇ 7 8 ਬੰਦੇ ਪਰਚਾ ਦਾ ਉਹਦੇ ਵਿੱਚ ਮੇਰਾ ਪਰਚੇ ਨਾ ਪਾ ਦਿੰਦੇ ਮੈਨੂੰ ਨੂੰ ਫੋਨ ਕਰਕੇ ਫਿਰ ਗਾਲਾ-ਗੋਲਾ ਕੱਢਦਾ ਵੀ ਮੇਰਾ ਨਜਾਇਜ਼ ਨਾ ਪਾਇਆ ਤੂੰ ਤੇ ਮੋਨ ਨੂੰ ਮੇਰਾ ਨਾਮ ਵਾਤਾ ਅਠਾ ਹੁੰਦਾ ਗਾਲੋ ਗਾੜੀ ਹੁੰਦਾ ਤੇ ਉਸ ਤੋਂ ਬਾਅਦ ਕੀ ਹੁੰਦਾ ਵਾ ਜਦੋਂ ਇਹਨਾਂ ਦੀ ਬਦਨਾਮੀ ਹੁੰਦੀ ਇਲਾਕੇ ਜੇ ਵੀ ਉਥੋਂ ਭੱਜੇ ਯਾਰ ਐਵੇਂ ਉਹ ਭਾਈ ਦੇ ਗਾੜੀ ਲਾ ਕੇ ਇਹ ਆਪਣਾ ਖੁਦ ਯਾਰ ਮਰਾਉਂਦੇ ਆ ਗੁਰਵਿੰਦਰ ਇਹ ਸਲੀਅਤ ਆ ਕੋਈ ਝੂਠ ਨਹੀਂ ਆ ਗੁਰਵਿੰਦਰ ਨੂੰ ਮਰਾਉਂਦੇ ਆ ਤੇ ਉਹਨੂੰ ਮਾਰਾ ਕੇ ਸਾਡੇ 8 ਜਨਾਂ ਦੇ ਕਤਲ ਦਾ ਪਰਚਾ ਪਾਉਂਦੇ ਆ ਉਸ ਵਕਤ ਹੈਗਾ ਹੀ ਐਸਐਸਪੀ ਨਿਬਲੇ ਮੈਨੂੰ ਪੂਰਾ ਨਾਮ ਨਹੀਂ ਪਤਾ ਐਸਐਸਪੀ ਨਿਬਲੇ ਜਾਂਦੇ ਆ ਮੇਰੇ ਤੇ ਪਰਚਾ ਹੁੰਦਾ ਨਾਲ ਮੇਰੇ ਨਾਲ 7-8 ਸਰਪੰਚਾਂ ਦੇ ਪਰਚਾ ਹੁੰਦਾ ਐਸਐਸਬੀ ਸਾਹਿਬ ਨਕਵਾਰੀ ਕਰਦੇ ਆ ਤੇ ਸਾਡਾ ਸਾਰਿਆਂ ਦਾ 302 ਜਨਾ ਕੱਢ ਦਿੰਦੇ ਅਸੀਂ ਸੱਚੇ ਹਾਂ ਤੇ ਇਹਨਾਂ ਦਾ ਯਾਰ 바ਵਾ ਉੱਥੇ ਕਤਲ ਦਾ ਪਰਚਾ ਪਾਉਂਦੇ ਆ ਅਜੇ ਵੀ ਹੈਗਾ ਉੱਥੇ ਪਰਚਾ ਖੁਦ ਆਪਣਾ ਯਾਰ ਮਾਰਾ ਕੇ ਸਾਡੇ ਤੇ ਪਾਇਆ ਤੇ ਉਹ ਸੱਚ ਸਾਹਮਣੇ ਉਹਨਾਂ ਨੂੰ ਪੁਲਿਸ ਸਾਨੂੰ ਕੱਢ ਕੇ ਨਕਵਾਰੀ ਕਿ ਸਾਰਿਆਂ ਨੂੰ ਬਿਨ ਡਾੜਾ ਨਹੀਂ ਕੋਈ ਕਸੂਰ ਹੈਗਾ ਇਹਨਾਂ ਹੀ ਮਾਰਾਇਆ ਵਾ ਇਹ ਦੋਵੇਂ ਭਰਾ ਫੇਰ ਵੱਜ ਜਾਂਦੇ ਕਿਉਂਕਿ ਇਹ ਪੁਲਿਸ ਦੇ ਟਾਊਟ ਆ ਇਹ ਦੋਵੇਂ ਭਰਾ ਵੱਜ ਜਾਂਦੇ ਬਾਬੇ ਦੇ ਪਰਚਾ ਹੁੰਦਾ ਉਹਨਾਂ ਦਾ ਯਾਰ ਜਿਹੜਾ ਉਹਨੂੰ ਅੰਦਰ ਘਾ ਲੈਂਦੇ ਉਸ ਤੋਂ ਬਾਅਦ ਕੀ ਹੁੰਦਾ ਵਾ ਉਸ ਤੋਂ ਬਾਅਦ ਸਾਲ ਬਾਅਦ ਫੇਰ ਮੇਰੇ ਤੇ ਰਾਜਪੁਰੇ ਜੁਏਪੀ ਦਾ ਪਰਚਾ ਹੁੰਦਾ ਮੇਰੇ ਪਿੰਡ ਦੇ ਮੁੰਡੇ ਫੜੇ ਜਾਂਦੇ ਆ ਉਹਨਾਂ ਨੂੰ ਪਿਸਤੌਲ ਫੜੇ ਜਾਂਦੇ ਨਾਰਮਲ 32 ਦੇ ਪਿਸਤੌਲ ਜਿਹੜੇ ਇੱਥੋਂ ਆਪਣੇ ਨਾਰਮਲ ਹੀ ਉਦਾਂ ਮਿਲ ਜਾਂਦੇ ਆ ਠੀਕ ਹੈ ਕੋਈ 30 ਦਾ ਪਿਸਤੌਲ ਨਹੀਂ ਫੜਿਆ ਕੋਈ ਉਹਨਾਂ ਨੂੰ ਸਾਲਟ ਨਹੀਂ ਫੜੀ ਕੋਈ ਉਹਨਾਂ ਨੂੰ ਗਰਨੇਡ ਨਹੀਂ ਫੜਿਆ ਕੁਝ ਨਹੀਂ ਫੜਿਆ ਸਾਨੂੰ ਖਾਲੀ ਸਾ ਖਾਲਿਸਤਾਨਾ ਜੁੜਿਆ ਜਾਂਦਾ ਅਨਲੌਫਲ ਐਕਟੀਵਿਟੀ ਸਾਡੇ ਤੇ ਲਾਈ ਜਾਂਦੀ ਜੁਏਪੀ ਜਿਹੜੀ ਅਤਵਾਦੀ ਧਾਰਾ ਲੱਗਦੀ ਆ ਨਜਾਇਜ਼ ਨਜਾਇਜ਼ ਮੇਰੇ ਪਿੰਡ ਦੇ ਦੋ ਮੁੰਡੇ ਨਾਲ ਮੇਰਾ ਨਾਮ ਪਾਇਆ ਜਾਂਦਾ ਇਹਨਾਂ ਦਲਿਆਂ ਦੇ ਨਾਲ ਹੋ ਕੇ ਪਾਉਂਦਾ ਰਾਜਪੁਰੇ ਪਰਚਾ ਹੁੰਦਾ ਰਾਜਪੁਰੇ ਵਾਲੀ ਪੁਲਿਸ ਚੁਭਾ ਲ ਆਉਂਦੀ ਆ ਇਹਨਾਂ ਦੇ ਘਰੇ ਠਹਿਰਦੀ ਆ ਇਹ ਕੱਲੇ ਕੱਲੇ ਬੰਦੇ ਦਾ ਘਰ ਦੱਸਦੇ ਆ ਨਾਲ ਰੇਡਾਂ ਕਰਾਉਂਦੇ ਆ ਮੈਂ ਫੇਰ ਪਹਿਲਾਂ ਮੈਂ ਪੇਸ਼ ਹੋਲੀ ਫਿਰਦਾ ਕਿ ਮੈਨੂੰ ਇਹ ਵੀ ਮੈਂ ਨਵੇੜਾ ਆਪਣੇ ਪੇਖ ਹੋਵਾਂ ਉਸ ਤੋਂ ਬਾਅਦ ਮੇਰੇ ਤੇ ਫੇਰ ਪਾਰ ਪੈ ਜਾਂਦਾ ਉਸ ਵਕਤ ਮੈਂ ਫੋਨ ਵੀ ਕਰਦਾ ਇੱਕ ਦੋ ਮਲਾਜਮਾਂ ਨੂੰ ਵੀ ਮੇਰਾ ਇੱਥੇ ਕੋਈ ਰੋਲ ਨਹੀਂ ਹੈਗਾ ਨਜਾਇਜ਼ ਹੋਇਆ ਮੇਰਾ ਨਵੇੜਦੋ ਮੈਂ ਸਵੇਰੇ ਪੇਸ਼ ਹੋਇਨਾ ਮੈਨੂੰ ਨਹੀਂ ਕੋਈ ਸ਼ੌਂਕ ਹੈਗਾ ਮੈਂ ਪਕੌੜਾ ਰਵਾ। ਉਹ ਨਹੀਂ ਕੋਈ ਸੁਣਵਾਈ ਹੁੰਦੀ। ਫੇਰ ਅੱਗੇ ਪਿਛੇ ਰਹਿੰਦੇ ਆਪਾਂ। ਠੀਕ ਆ ਜੀ। ਫੇਰ ਉਸ ਤੋਂ ਬਾਅਦ ਕੀ ਹੁੰਦਾ 2021 ਦੇ ਵਿੱਚ ਅਸੀਂ ਕਿ ਇਹ ਤੇ ਏਰੀਆ 'ਚ ਫਿਰਨਾ ਤੇ ਸਾਡੇ ਫੋਨ ਫੰਟ ਰੇਸ ਹੋ ਗਏ। ਪੁਲਿਸ ਸਾਨੂੰ ਟ੍ਰੇਸ ਕਰਨ ਦੀ ਸਾਨੂੰ ਇਹ ਗੱਲ ਦਾ ਪਤਾ ਨਹੀਂ। ਅਸੀਂ ਮੇਰਾ ਮੁੰਡਾ ਸੱਜਣ ਜਾਂ ਚੀਚੇ ਤੋਂ ਉਹਦੇ ਬੈਗ ਤੇ ਮੈਂ ਰੁਕਿਆ ਹਾਂ। ਉੱਥੇ ਕੀ ਕਰਦੇ ਜਿਹੜੀ ਸਭ ਨੂੰ ਮਾੜੀ ਹਰਕਤ ਜਿਹਨੂੰ ਏਡੀ ਮਾੜੀ ਹਰਕਤ ਤੁਸੀਂ ਕਦੀ ਸੋਚ ਨਹੀਂ ਸਕਦੇ। ਸਾਨੂੰ ਟ੍ਰੇਸ ਕਰਨ ਦੀ ਪੰਜਾਬ ਪੁਲਿਸ ਕਰੇ ਸਾਡੇ ਨਾਲ ਜੋ ਮਰਜ਼ੀ ਕਰੇ ਅਮਨਦੀਪ ਐ ਸੱਚੋ ਜਿਹਦੀ ਮਨ ਲਾ ਵੀ ਮੈਂ ਇਤਕਰਾਰਦਾ ਬੜੀ ਕਿ ਚਲੋ ਮੇਰੇ ਸੱਜਣਾ ਦਾ ਯਾਰ ਆ ਠੀਕ ਹੈ ਮੈਂ ਉਹਨੂੰ ਬੜਾ ਵਧੀਆ ਇਨਸਾਨ ਕਹਿੰਦਾ ਉਹ ਸਰਦਾਰ ਸਾਹਿਬ ਆਉਂਦੇ ਆ ਉੱਥੇ ਡੇਰੀ ਤੇ ਦੋ ਗੱਡੀਆਂ ਲੈ ਕੇ ਮੈਂ ਵੇਖ ਲੈਣਾ ਮੈਂ ਵੇਖ ਕੇ ਪੰਜਾਬ ਪੁਲਿਸ ਨੂੰ ਵੇਖ ਕੇ ਨਾਲ ਸੋਨੂ ਦੱਲਾ ਆਉਂਦਾ ਨਾਲ ਇਹਦਾ ਸਾਗਰ ਪੀ ਆਉਂਦਾ ਨਾਲ ਤਿੰਨ ਬੰਦੇ ਹੋਰ ਸਿਵਲ ਚ ਆਉਂਦੇ ਆ ਮੈਂ ਪੈੜੀਆਂ ਵਿੱਚ ਉਹਨੂੰ ਭਾਜਦਾ ਰੱਖ ਨੂੰ ਅਮਨਦੀਪ ਦੀ ਸਾਲਟ ਫੜ ਕੇ ਫਾਇਰ ਕੀਤੇ ਜਾਂਦੇ ਮੇਰੇ ਪਿੱਛੇ ਸੋਨੂ ਦੇ 30 ਦੇ ਪਿਸਤੌਲ ਨਾਲ ਫਾਇਰ ਹੁੰਦੇ ਆ 12 ਬੋਅ ਰਫਲ ਦੇ ਫਾਇਰ ਹੁੰਦੇ ਮੇਰੇ ਪਿੱਛੇ ਮੈਂ 8 ਦਾ ਕਿੱਲੇ ਭਜਦਾ ਮੇਰੇ ਪਿੱਛੇ 32 ਤੋਂ 33 ਫਾਇਰ ਹੁੰਦੇ ਜਿਹੜਾ ਕਿ ਇੱਕ ਫਾਇਰ ਮੇਰੇ ਇੱਥੇ ਮੋਢੇ 'ਚ ਵੱਜਿਆ ਠੀਕ ਹੈ ਹੁਣ ਠੀਕ ਹੋ ਗਿਆ ਇੱਕ ਫਾਇਰ ਮੇਰੇ ਮੋਢੇ 'ਚ ਵੱਜਦਾ ਪਰ ਫਿਰ ਫਿਰ ਮੈਂ ਭੱਜ ਕੇ ਅਗਲੇ ਬੰਦੇ ਮੈਨੂੰ ਚਲੋ ਕੋਈ ਸੱਜਣ ਆਂਜੇ ਤੇ ਮੈਂ ਨਿਕਲ ਜਾਣਾ ਮੈਨੂੰ ਇਹ ਗੱਲ ਦੱਸ ਦੋ ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਪੁਲਿਸ ਦੱਸ ਦੇ ਇਹ ਕਿਹੜੇ ਕਾਨੂੰਨ ਤੇ ਲਿਖਿਆ ਵੀ ਸਾਨੂੰ ਅਸੀਂ ਪਘੋੜੇ ਆ ਠੀਕ ਆ ਅਸੀਂ ਟਰੇਸ ਹੁੰਦੇ ਆ ਪੁਲਿਸ ਸਾਨੂੰ ਟਰੇਸ ਕਰਨਦੀ ਆ ਇੱਕ ਐਸਐਚਓ ਆ ਕੇ ਨਾਲ ਮੇਰੇ ਦੁਸ਼ਮਣ ਲਿਆ ਆ ਕੇ ਮੇਰੇ ਤੇ ਫਾਈਲਿੰਗ ਕਰਨ ਦਿਆ ਇਹ ਕਿਤੇ ਲਿਖਿਆ ਆ ਦੇ ਪੁਲਸ ਆਵੇ ਜੋ ਮਰਜ਼ੀ ਕਰਦੇ ਸਾਨੂੰ ਮਾਰ ਦਿੰਦੇ ਜੋ ਮਰਜ਼ੀ ਕਰ ਦਿੰਦੇ ਭਾਵੇਂ ਸਾਨੂੰ ਸਾਰਿਆਂ ਨੂੰ ਮਾਰ ਦਿੰਦੇ ਮੈਨੂੰ ਕੋਈ ਗੁੱਸਾ ਨਹੀਂ ਠੀਕ ਆ ਪੁਲਸ ਦਾ ਕੰਮ ਆ ਬੰਦੇ ਨੂੰ ਛੜਨਾ ਕੀ ਗੱਲ ਨਹੀਂ ਪੰਜਾਬ ਪੁਲਿਸ ਤੋਂ ਗਰਦਮੋਗੀ ਤੇ ਜਾਂ ਮਲਾਜਮ ਮੋਗੀ ਹੀ ਇਹਨੂੰ ਧੱਲੇ ਨਾਲ ਲੈਣਾ ਆ ਫੇਰ ਇਹ ਗੱਲਾ ਉਸ ਘਰ ਦੇ ਵਿੱਚ ਐਂਟਰ ਹੋਇਆ ਜਿੱਥੇ ਮੈਂ ਸੀ ਜਦੋਂ ਮੈਂ ਭੱਜ ਗਿਆ ਫੇਰ ਉਸ ਦੇ ਘਰ ਦੇ ਵਿੱਚ ਐਂਟਰ ਹੋਇਆ ਉਹ ਮਾਂ ਨੂੰ ਵੱਧ ਘਾਟ ਬੋਲ ਕੇ ਆਏ ਨਾਲ ਅਮੰਦੀਪ ਠੀਕ ਆ ਨਾਲ ਇਹ ਬੰਦਾ ਉਸ ਪਰਿਵਾਰ ਨੂੰ ਵੱਧ ਘਾਟ ਇਹ ਬੋਲਿਆ ਉੱਥੇ ਗੱਡੀ ਲੱਗੀ ਫੋਰਚਨ ਉਹਦੇ ਵਿੱਚ ਇਹਨੇ ਫਾਇਰ ਮਾਰੇ ਬੁਲਟ ਲੱਗਾ ਉਹਦੇ ਟੈਰਾ ਜੀ ਫਾਇਰ ਮਾਰੇ ਟ੍ਰੇਟ ਟੈਰਾ ਜੀ ਫਾਇਰ ਮਾਰੇ ਦੱਸੋ ਮੈਨੂੰ ਨਾ ਹੀ ਕੋਈ ਗੋਲੀ ਅੱਗੋਂ ਗੋਲੀ ਚਲਾਈ ਨਾ ਹੀ ਕੋਈ ਫਾਇਰਿੰਗ ਕੀਤੀ ਨਾ ਸਾਡੇ ਤੋਂ ਕੋਈ ਨਜਾਇਜ਼ ਹਥਿਆਰ ਫੜਿਆ ਗਿਆ ਨਾ ਸਾਡੇ ਤੋਂ ਕੋਈ AK-47 ਵੜੀ ਗਈ ਮੇਰੇ ਨਾਲ ਦਾ ਸੱਤਾ ਪਹਿਲਵਾਨ ਫੜਿਆ ਜਾਂਦਾ ਤੇ ਦੋ ਹੱਡ ਤੋਂ ਹਥਿਆਰ ਫੜੇ ਜਾਂਦੇ ਇੱਕ ਸਪਰਿੰਗਫੀਲਡ ਇੱਕ ਪਿਸਤਲ 32 ਦਾ ਲਾਇਸੈਂਸੀ ਉਹਦੇ ਉਹਨੂੰ ਫੜ ਕੇ ਸੀਏ ਸਟਾਫ ਖੜਾਇਆ ਜਾਂਦਾ ਸੀਏ ਸਟਾਫ ਖੜ ਕੇ ਫੇਰ ਕਰਤੂਤ ਵੇਖੋ ਦਲਿਆਂ ਦੀ ਅਗਲੀ ਕਰਤੂਤ ਹੋਰ ਸੀਏ ਸਟਾਫ ਖੜ ਕੇ ਪਹਿਲਵਾਨ ਨੂੰ ਟੌਰਚਰ ਕੀਤਾ ਜਾਂਦਾ ਲਾਗੇ ਦੋਵੇਂ ਭਰਾ ਬੈੱਕੇ ਉਹਦੇ 6-7 ਨਾ ਚੱਡੇ ਪੜਾਏ ਜਾਂਦੇ ਆ ਉਹਦੇ ਪਾਣੀ ਪਾਇਆ ਜਾਂਦਾ ਪੁਲਿਸ ਕਰੇ ਨਾ ਟੌਰਚਰ ਜੋ ਮਰਜ਼ੀ ਕਰੇ ਪੁਲਿਸ ਦਾ ਕੰਮ ਆ ਇਹ ਕਿੱਥੇ ਲਿਖਿਆ ਹੈ ਸਾਡੇ ਦੁਸ਼ਮਣਾਂ ਦਾ ਕਿ ਟੌਰਚਰ ਕਰਨ ਬੰਦੇ ਨੂੰ ਜਲੀਲ ਕੀਤਾ ਜਾਂਦਾ ਲਾਗੇ ਭਾਗੇ ਵੀ ਆਜੋ ਸਾਜੀ ਆਜੋ ਬਹਿਜੋ ਅਮਨ ਦੀ ਬੰਦਾ ਆਜੋ ਬਹਿਜੋ ਲਾਗੇ ਕੋਈ ਗੱਲ ਨਹੀਂ ਆਹ ਤੇ ਕਰਤੂਤਾ ਹੀ ਆ ਜੇ ਫਿਰ ਉਸ ਤੋਂ ਬਾਅਦ ਅਗਲੇ ਦਿਨ ਦੀ ਕਰਤੂਤਾ ਹੰਦਾ ਮੈਂ ਮੋਨੂ ਧੱਲੇ ਦੀ ਆ ਹੁਣ ਜਿਹੜਾ ਮੁੰਡਾ ਜਿਹੜਾ ਡੀਸੀ ਜਿਹੜਾ ਸਾਡੇ ਘਰ ਦਾ ਕੰਮਕਮ ਕਰਦਾ ਜੇ ਤੇ ਫਿਰ ਨਜਾਇਜ਼ੀ ਕਿਤੇ ਦਿਨ ਤੋਂ ਉਹਦਾ ਪਰਚਾ ਹੋ ਗਿਆ ਮੈਵੀ ਸਿੰਘਾਂ ਦਾ ਮੁੰਡਾ ਇਹਨੂੰ ਮੋਨੂ ਚਭਾਲ ਤੋਂ ਚੋਕਦਾ ਠੀਕ ਮੋਰਸਾਲ ਤੇ ਜਾਂਦਾ ਦਾ ਚਭਾਲ ਤੋਂ ਚੋਕ ਕੇ ਚਵੇੜਾ ਮਾਰ ਕੇ ਆਪਣੀ ਗੱਡੀ 'ਚ ਪਾਉਂਦਾ ਮਨੂੰ ਆਪਣੇ ਫਾਰਮ ਦੇ ਖਰ ਦਾ ਡੀਸੀ ਨੂੰ ਠੀਕ ਹੈ ਜੀ ਫਾਰਮ ਦੇ ਖੜ ਕੇ ਉਹਨੂੰ ਨੰਗਾ ਕੀਤਾ ਜਾਂਦਾ ਉਹਨੂੰ ਦਲੀਲ ਕੀਤਾ ਜਾਂਦਾ ਉਹਨੂੰ ਇੱਕ ਅੰਗਹੀਨ ਮੁੰਡੇ ਨੂੰ ਕੁੱਟਿਆ ਜਾਂਦਾ ਵੀ ਦੱਸ ਉਹ ਕਿੱਧਰ ਨੂੰ ਗਿਆ ਹੋਊਗਾ ਬਾਅਦ ਠੀਕ ਆ ਉਹ ਉਹਨੂੰ ਪਤਾ ਹੀ ਕੁਛ ਨਹੀਂ ਸੀ ਉਹਨੂੰ 12 ਵਜੇ ਤੱਕ ਦੋਵੇਂ ਭਰਾ ਕੁੱਟਦੇ ਆ ਫਿਰ ਰਾਤ ਦੇ 1 ਵਜੇ ਫਾਰਮ ਹਾਊਸ ਤੇ ਅਮਦੀਪਾਂ ਸੱਚੋਂ ਆਉਂਦਾ ਫਿਰ ਉੱਥੇ ਫਨਸ਼ਨ ਹੁੰਦਾ ਪੈਕ ਸ਼ੈਕ ਚੱਲਦਾ ਫਿਰ ਉਹ ਵੀ ਟੌਰਚਰ ਕਰਦਾ ਡੀਸੀ ਨੂੰ ਸਾਰੀ ਰਾਤ ਉਹ ਕੁੱਟਦਾ ਬਾਅਦ ਅਗਲੇ ਦਿਨ ਸਵੇਰੇ ਮੇਰੀ ਮਾਤਾ ਨੂੰ ਮਾਂ ਮੇਰੀ ਨੂੰ ਫੋਨ ਕੀਤਾ ਜਾਂਦਾ ਵੀ ਸੀ ਸਟਾਫ ਆਓ ਤੇ ਮਾਂ ਮੇਰੀ ਜਾਂਦੀ ਤੇ ਮਾਂ ਮੇਰੀ ਨੂੰ ਅਮਦੀ ਫੈਸਲ ਚੋਂ ਆਂਦਾ ਵੀ ਹਾਂ ਮਾਤਾ ਨੂੰ ਕਿਹੜੇ ਮਾਤਾ ਨੂੰ ਕਿਹੜੇ ਬਾਬੇ ਨੂੰ ਮੰਨਦੀ ਆ ਜਿਹੜੇ ਮੁੰਡੇ ਦੀ ਕਿਸਮ ਬੜੀ ਤੇਜ ਬਣ ਗਿਆ ਆ ਗੱਲ ਮੂੰਹ ਆਂਦਾ ਅਮਦੀਪ ਮਾਤਾ ਨੇ ਕਿੰਨੇ ਆ ਕੇ ਕਿਹਾ ਵੀ ਮੈਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਹਾਂ ਉੱਥੋਂ ਮਿਲਿਆ ਠੀਕ ਹੈ ਨਾ ਤੇ ਇਹ ਕਹਿੰਦਾ ਲੈ ਆ ਲੈ ਜੋ ਡੀਸੀ ਨੂੰ ਮੈਂ ਪਰਚਾ ਪਾਉਣਾ ਪਰ ਬਖਸ਼ਦਾ ਇਹ ਯਾਰ ਪਰਚਾ ਪਾ ਦਿੰਦਾ ਤੈਨੂੰ ਚੰਗਾ ਸੀ ਉਹਨੂੰ ਜਲੀਲ ਕੀਤਾ ਨਿਆਲੇ ਨੂੰ ਤੁਸੀਂ ਕੁੱਟਿਆ ਤੂੰ ਕੁੱਟ ਜੋ ਮਰਜ਼ੀ ਕਰ ਤੇਰੀ ਡਿਊਟੀ ਆ ਤੇਰਾ ਬੰਦਾ ਵਾ ਸਾਨੂੰ ਕੁੱਟ ਸਾਨੂੰ ਲੱਭ ਸਾਡੇ ਦੁਸ਼ਮਣ ਥੋੜਾ ਕੁੱਟਣਗੇ ਇਹ ਇੱਕ ਇਹ ਕਿਤਾਬ ਚ ਲਿਖਿਆ ਵਾ ਮੈਨੂੰ ਇਹ ਗੱਲ ਦੱਸ ਦਰ ਵੀ ਸਾਡੇ ਦੁਸ਼ਮਣ ਕੁੱਟਣ ਆ ਤੱਕੇ ਜਿਹੜੇ ਸਾਡੇ ਨਾਲ ਹੋਏ ਜੇ ਫਿਰ ਉਸ ਤੋਂ ਵੱਧਾ ਤੁਸੀਂ ਆਜੋ ਗੱਲ ਆਪਾਂ ਪੱਗਾਂ ਦੀ ਕਰ ਲਈਏ ਇਹ ਜਿਹੜੇ ਆਂਦੇ ਵੀ ਸੋਨੂੰ ਇਦਾਂ ਹੀ ਦੱਲਾ ਹੀ ਕੁੜੀ ਆ ਵਾ ਇੱਕ ਨੰਬਰ ਦਾ ਦੱਲਾ ਹੀ ਕਹੂੰ ਮੈਨੂੰ ਸਰਦਾਰ ਜੀ ਹਰਦੇਹਾਲ ਸਰਪੰਚ ਦੀ ਪੱਗ ਲਈ 2002 ਦੇ ਵਿੱਚ ਝਬਾਲ ਪੱਗ ਲਾ ਕੇ ਉਂਗਲ ਤੇ ਘੁਮਾ ਕੇ ਥਾਣੇ 'ਚ ਲਿਆਂਦੀ ਠੀਕ ਆ ਉਹਨੂੰ ਝਬਾਲ ਥਾਣੇ 'ਚ ਲਿਆਂਦੀ ਪੁਲਿਸ ਨੇ ਐਫ ਆਰ ਤੱਕ ਨਹੀਂ ਕੀਤੀ ਹਰਦੇਹਾਲ ਮੌਕੇ ਸਰਪੰਚੀ ਉਹਨੂੰ ਕੁੱਟਿਆ ਉਹਦੀ ਪੱਗ ਲਈ ਝਬਾਲ ਦੀ ਪੰਚਾਇਤ ਤੇ ਕਬਜ਼ਾ ਕੀਤਾ ਠੀਕ ਆ ਖੇੜੇ ਪ੍ਰਧਾਨ ਦੀ ਪੱਗ ਲਈ 2018 ਦੇ ਵਿੱਚ ਸ਼੍ਰੀਆਮ ਸਾਰੀ ਪੁਲਿਸ ਦੇ ਸਾਹਮਣੇ ਉਹਦੀ ਪੱਗ ਲਈ ਉਹਨੂੰ ਠੋਡ ਮਾਰੇ ਉਹਦੇ ਬੁੱਲ ਪਾੜੇ ਵੇਖਣ ਦੀ ਗੱਲ ਆ ਬੰਦਿਆਂ ਜੀ ਉੱਥੇ ਅਸਲੀਅਤ ਤੇ ਪਰਚਾ ਕੀਤਾ ਹੋਇਆ ਖੇਰੇ ਪ੍ਰਧਾਨ ਤੇ ਦੱਲੇ ਦੇ ਫੇਰ ਪਰਚਾ ਨਹੀਂ ਹੋਇਆ ਪੰਗਾਇ ਸੈਕਟਰੀ ਦੀ ਪੱਗ ਲਾਈ ਉਹਨੂੰ ਕੁੱਟਿਆ ਜੀ ਉਹਦੋਂ ਅਗਨੀ ਉਤਲੇ ਪਰਚਾ ਕਰਾ ਤਰਨਾ ਲਾਤਾ ਵੀ ਮੈਨਾਂ ਨੇ ਜਾਈ ਹੋਈ ਫੇਰ ਐਸ ਡੀਓ ਹੀ ਸੁਣਾਦਾ ਉਹਨੂੰ ਕੁੱਟਿਆ ਉਹਦੀ ਪੱਗ ਲਾਈ ਸ਼੍ਰੀਆਮ ਰੋਲਿਆ ਉਹਨੂੰ ਸਰਾਂ ਅੱਡੇ ਦੇ ਵਿੱਚ ਪੂਰ ਨੂੰ ਦੋ ਵਾਰਾਂ ਵੱਢਿਆ ਨਾ ਪੂਰਨੇ ਚਵਾਲਦਾ ਉਹਨਾਂ ਗੱਡੀ ਅੜਦਾਈ ਦੋ ਵਰਾ ਉਹ ਬੰਦੇ ਨੂੰ ਵੱਢਿਆ ਨਾ ਸ਼ਰੀਆਮ ਵੱਢਿਆ ਇਹ ਕੇਐਫਆਰ ਤੱਕ ਨਹੀਂ ਹੋਈ ਲਾਲੀ ਮਲਵਈ ਦੇ ਸ਼ਰੀਆਮ ਗੱਲ ਪਏ ਕੁਛ ਨਹੀਂ ਹੋਇਆ ਫੇਰ ਆਪਾਂ ਗੱਲ ਕਰਦੇ ਇਹਨਾਂ ਦੇ ਪਿੰਡ ਦੀ ਚੀਮਿਆਂ ਦੀ ਬਾਬੇ ਆ ਗਊਸ਼ਾਲਾ ਵਾਲੇ ਉਹਨਾਂ ਨਾਲ ਇਹਨਾਂ ਦੀ ਨਹੀਂ ਬੰਦੀ ਉਹਨਾਂ ਗੱਡੀ ਅੜਦੇ ਆ ਤੇ ਇਹਦੀ ਕਰਤੂਤ ਬਸ ਪਰਚੇ ਕਰਾਉਣਾ ਗਊਸ਼ਾਲਾ ਨਾਲ ਦਾ ਮਾਂ ਪਿਓ 90 90 ਸਾਲਾਂ ਦਾ ਉਹਨਾਂ ਦੋਵਾਂ ਮਾਂ ਪਿਓ ਦਾ ਅਜੇ ਤੱਕ ਪਰਚੇ ਚੱਲਦਾ ਜੀ ਇਹਦੇ ਵੀਡੀਓ ਇਹ ਕੰਦੇ ਉਹਦਾ 13 ਸਾਲਾਂ ਦਾ ਪੁੱਤ ਦੇ ਪਰਚਾ ਕਰਤਾ ਮੈਨੂੰ ਇਹ ਗੱਲ ਦੱਸਣ ਲੋਕ ਆ ਜਿਹੜੇ ਦਲੇ ਆ ਚੇਲੇ ਬਾੜ ਕੇ ਭੈਣ ਚੋ ਦੇ ਕਹਿੰਦੇ ਆ ਵੀ ਉਹ ਉਹ ਬੜਾ ਵਧੀਆ ਸੀ ਉਹ ਕਿਹਨਾਂ ਤੱਕਾ ਨਹੀਂ ਕਰਦਾ ਉਹ ਕਿਹਨਾਂ ਨਜਾਇਜ਼ ਨਹੀਂ ਕਰਦਾ ਆ ਆ ਕੀ ਤੱਕਾ ਨਹੀਂ ਦੀ ਹੋਰ ਕੀ ਸੀ ਮੈਨੂੰ ਦੱਸੋ ਨਾ ਇਹ ਲੋਕ ਆ ਪੀਆ ਕੀ ਕਰਦੇ ਆ ਸੀ ਹੋਂ ਦੀ ਗੱਲ ਤੁਹਾਨੂੰ ਮੈਂ ਦੱਸ ਦੇਣਾ ਗੱਲਾਂ ਆਪਾਂ ਆਪਾਂ ਗੱਲ ਕਰਦੇ ਸਰਪੰਚੀਆਂ ਦੀ ਠੀਕ ਐ ਕਹਿੰਦੇ ਜੀ ਵੀ 2570 ਸਰਪੰਚ ਬਣਦੇ ਆ ਮੈਨੂੰ ਇੱਕ ਗੱਲ ਦੱਸੋ ਜਿਉਂ ਚਭਾਲ ਤੋਂ ਕਬਜ਼ਾ ਕੀਤਾ ਚਭਾਲ ਦੇ ਸਰਦਾਰ ਜੀ ਇਲੈਕਸ਼ਨ ਤੱਕ ਨਹੀਂ ਹੋਈ सरपंचੀ ਤੇ ਉਹ ਹੁੰਦੀ ਜਿਹੜੀ ਵੋਟਾਂ ਨਾਲ ਜਿੱਤੋ ਪਿੰਡ ਦੇ ਵਿੱਚ ਕੋਈ ਸਰਪੰਚ ਖਾਨੂੰਨ ਨਹੀਂ ਦਿੰਦਾ ਕੋਈ ਖਰੋਂਦਾ ਨੂੰ ਚੁੱਕ ਕੇ ਠਾਣੇ ਚ ਗਾਉਂਦੇ ਵੋਟਾਂ ਚਾਰ ਦਿਨ ਪਹਿਲਾਂ ਪੂਰਨ ਦਾ ਭਰਾ ਉਹਦੀ ਡੈਥ ਹੋ ਗਈ ਹੈ ਪੂਰਨ ਦਾ ਭਰਾ ਨਾਲ ਗਾੜੀ ਕਾਗਜ਼ ਭਰੇ ਇੱਕ ਰਾਂ ਤਿੰਨ ਦਿਨ ਪਹਿਲਾਂ ਟਕਾਤਾ ਪੁੱਸੋਂ ਜਿੱਦਾਂ ਕਾਗਜ਼ਾਂ ਨਾਲ ਭਰਲੇ ਪੂਰਨ ਦਾ ਭਰਾ ਛੱਡਤਾ ਅਗਲੀ ਯਾਰ ਭਰੇ ਉਹਦੇ ਕਾਗਜ਼ ਡਾਤੇ ਉਹ ਇਲੈਕਸ਼ਨ ਹੋਊਗੀ ਤੇ ਪਤਾ ਲੱਗੂ ਤੁਹਾਡੇ ਪੱਲੇ ਪਿੱਛੇ ਕੌਣ ਆ ਕੌਣ ਨਹੀਂ ਜੋ ਤੁਸੀਂ ਇਲੈਕਸ਼ਨ ਨਹੀਂ ਹੁੰਦਾ ਨਹੀਂ ਬਦਮਾਸ਼ੀ ਹੱਦੋਂ ਵੱਧਿਆ ਦੋਵਾਂ ਪਿੰਡਾਂ 'ਚ ਇਲੈਕਸ਼ਨ ਨਹੀਂ ਹੋਈ ਛਤਰ ਨਾਲ ਸਰਪੰਚੀ ਕਰੰਦਾ ਬਦਮਾਸ਼ੀ ਨਾ ਕਰੰਦਾ ਸੀ ਇਹ ਥੋੜਾ ਸਰਪੰਚੀ ਹੈ ਆਦ ਕੀ ਹੋਣੀ ਜੇ ਇਲੈਕਸ਼ਨ ਆਦ ਕੀ ਚਵਾਲ ਤੇ ਇਲੈਕਸ਼ਨ ਹੋਣੀ ਹੈ ਆਦ ਕੀ ਬਣਿਓ ਵੇਖਿਓ ਕਿਹੜਾ ਬਣਵਾਉਣਾ ਤੁਨੂੰ ਸਾਰੇ ਪਿੰਡਾਂ ਇਲੈਕਸ਼ਨ ਹੋਊਗੀ ਹੋਰ ਮੈਂ ਸਾਰੇ ਭਰਾਵਾਂ ਨੂੰ ਦੱਸਣਾ ਚਾਹਣਾ ਜਿਹੜਾ ਜਿਹੜਾ ਚਾਹ ਵਾਣਾ ਜਿਹੜਾ ਪਿੰਡ ਦੇ ਕੰਮ ਕਰਨ ਦਾ ਸ਼ੌਂਕ ਹੈ ਜਨੂੰ ਹਰੇਕ ਬੰਦਾ ਕਾਗਜ ਭਰੋ ਕਿਸੇ ਦੇ ਕਾਗਜ ਉੱਡ ਕੇ ਕੋਈ ਰੱਦ ਕਰੂਗਾ ਮੈਂ ਵੇਖੂਗਾ ਮੈਂ ਬੈਠਾ ਕੋਈ ਵੀਡੀਓ ਸੈਕਟਰੀ ਕਿਸੇ ਦਾ ਕਾਗਜ ਡਾਵੇ ਮੈਂ ਵੇਖੂਗਾ ਹਰੇਕ ਮੱਦੇ ਦਾ ਕਾਗਜ ਭਰੇ ਜਾਣਗੇ ਹਰੇਕ ਬੰਦੇ ਨੂੰ ਅਧਿਕਾਰ ਆ ਸਾਰੇ ਪਿੰਡਾਂ ਵੇ ਜਿੰਨੇ ਵੀ ਮੇਰੇ ਭਰਾ ਵਾ ਇਲੈਕਸ਼ਨ ਲੜਨਾ ਚਾਹੁੰਦੇ ਆ ਪਰ ਉਹਨਾਂ ਦੇ ਉਲਟਾ ਤੇ ਜਿਹੜੇ ਇਹਨਾਂ ਦੇ ਚੇਲੇ ਆ ਉਹ ਧਿਆਨ ਨਾਲ ਸੁਣ ਲੋ ਬੰਦੇ ਦੇ ਪੁੱਤਾਂ ਨੂੰ ਘਰਾਂ 'ਚ ਬਹਿ ਜਾਓ ਹੁਣ ਸਮਾਂ ਬਦਲ ਗਿਆ ਵਾ 25 ਸਾਲ ਹੋ ਗਏ ਬੜੀ ਬਦਮਾਸ਼ੀ ਕਰਲੀ ਤੁਸੀਂ ਠੀਕ ਆ ਨਾ ਬੜੇ ਨਜਾਇਜ਼ ਪੱਤੀ ਕਰਾਈ ਹੁਣ ਵੀ ਨਜਾਇਜ਼ੀ ਕਰਾਈ ਤੁਸੀਂ ਚੁੱਪ ਕਰਕੇ ਆਪਣੇ ਘਰਾਂ 'ਚ ਬਹਿ ਕੇ ਆਪਣੀ ਰੋਟੀ ਪਾਣੀ ਖਾਓ ਏਕੀ ਭਲਾਈ ਜੀ ਭੁੱਲ ਜੋ ਸਰਪੰਚੀਆਂ ਭੁੱਲ ਜੋ ਬਲਾਕ ਸੰਤੀਆਂ ਬਹੁਤ ਬਦਮਾਸ਼ੀ ਕਰ ਲਈ ਆ ਹੁਣ ਮੈਂ ਗਾੜੀ ਦਾ ਨਾ ਗੱਲ ਕਰਦਾ ਜਿਹੜਾ 302 ਦਾ ਪਰਚਾ ਹੋਇਆ ਆ ਚਾਰ ਮੁੰਡੇ ਗੰਦੀ ਵੇੜ ਦੇ ਪਾਸ ਤੇ ਨਜਾਇਜ਼ ਮੁੰਡੇ ਉਹਨਾਂ ਦਾ ਕੋਈ ਰੋਲ ਨਹੀਂ ਕੋਈ ਪੁਲਸ ਨੇ ਨਿਕਵਾਰੀ ਨਹੀਂ ਕੀਤੀ ਕੋਈ ਪੁਲਸੋਂ ਸਬੂਤ ਨਹੀਂ 302 ਦੇ ਪਰਚੇ ਦੇ ਦਿੱਤੇ ਠੀਕ ਮੈਂ ਤਾਂ ਦੇ ਦਿੱਤਾ ਚਲੋ ਮੈਨੂੰ ਕੋਈ ਦੋਖ ਨਹੀਂ ਪਰਚੇ ਦਾ ਕੋਈ ਗੱਲ ਨਹੀਂ ਜਿਹੜੀ ਇੰਨੀ ਹੋਈ ਆ ਇਹ ਇਹ ਕੁੜੇ ਗੰਦਦਾ ਹੋ ਗਿਆ ਮੈਨੂੰ ਕੋਈ ਦੋਖ ਨਹੀਂ ਉਹ ਮੁੰਡਾ ਡੀਸੀ ਪਾਤਾ ਜੂਵੀ ਪਾਤਾ ਉਹਨੂੰ ਟੌਰਚਰ ਕਰਦਾ ਹੋਰ ਹੋਂ ਦੀ ਕਰਤੂਕ ਵੇਖ ਲੋ ਮੈਂ ਪੁਲਸ ਨੂੰ ਦੱਸਣਾ ਚਾਹੁੰਦਾ ਵੀ ਉਹਨਾਂ ਧੱਕਾ ਕਰੋ ਜਿੰਨਾ ਇਹਨਾਂ ਦਾ ਟੱਬਰ ਸਹਲੇ ਪੁਲਸ ਧੱਕਾਾ ਦੇਣਾ ਕਰਨ ਦੀ ਤੇ ਪਰ ਸਹਾਂ ਨਾਲ ਟੱਬਰ ਨੂੰ ਪੈਣਾ ਇਹ ਗੱਲ ਵੇਖ ਲੋ ਹੁਣ ਜੂਵੀ ਚਬਾਲ ਥਾਣੇ ਆ ਠੀਕ ਆ ਪੁਲਿਸ ਟੌਰਚਰ ਕਰੇ ਉਹਨੂੰ ਪੁਲਿਸ ਕੋਟਣ ਦੀ ਫੇਰ ਮੋਨੂੰ ਲਾਗੇ ਬਿਠਾ ਮੋਨੂੰ ਭੈਂ ਚੋਦਾ ਕਮਲਾ ਕਰ ਦੂੰਗਾ ਗਲੀਆਂ 'ਚ ਰੋਲ ਦੂੰਗਾ ਈ ਇੱਕ ਗੱਲ ਮੇਰੀ ਸੁਣ ਲਾ ਬੰਦੇ ਦਾ ਪੁੱਤ ਬਨਜਾ ਨਾ ਬਦਮਾਸ਼ੀ ਕਰ ਜੇ ਵੀ ਤੂੰ ਪੁਲਿਸ ਨੂੰ ਅਕਵਾਰੀ ਕਰਨ ਦੀ ਜੋ ਵੀ ਕਰਦੀ ਪੁਲਿਸ ਕਰੇ ਇਹ ਮੋਨੂੰ ਚਬਾਲ ਥਾਣੇ ਜਾ ਕੇ ਫੇਰ ਲਾਗੇ ਬਿਕੇ ਜੂਵੀ ਨੂੰ ਘਟਾਉਂਦਿਆ ਜੇ ਹੁਣ ਨਵੀਂ ਗੱਤੂ ਸੁਣ ਲੋ ਮੇਰੀ ਮਾਦ ਗੰਸਦੂ ਦਾ ਪਰਚਾ ਕਰਦਾ ਜਿਹੜੀ ਸਭ ਨੂੰ ਮਾੜੀ ਕਰਤੂਰ ਧੱਲੇ ਦੀ ਠੀਕ ਆ ਮੇਰੀ ਮਾਂ ਨੇ ਮੈਨੂੰ ਸੱਤਾਂ ਕੁੜੀਆਂ ਬਾਅਦ ਲਿਆਵਾਂ 19 ਸਾਲਾਂ ਬਾਅਦ ਮੈਂ ਆਪਣੀ ਮਾਂ ਦੇ ਘਰ ਜਨਮ ਲਿਆ ਤੇ ਉਹ ਮਾਂ ਕਿਸੇ ਗੱਲ 'ਚ ਹੋ ਸਕਦੀ ਮੈਨੂੰ ਇਹ ਗੱਲ ਦੱਸੋ ਜਿਹੜੀ ਮਾਂ ਨੇ ਤਰਸ-ਦਰਸ ਕੇ ਰੱਬ ਨੂੰ ਗੁਰੂ ਘਰ ਗੁਰੂ ਘਰ ਦਾਸਾਂ ਕਰਕੇ ਪੁੱਤ ਲਿਆ ਹੋਵੇ ਉਹ ਮਾਂ ਕੋਈ ਨੁਕਸਾਨ ਕਰਾਉਣਾ ਚਾਹੂ ਕਿਸੇ ਦਾ ਉਹ ਮਾਂ ਚਾਹੂਗੀ ਵੀ ਕਿਸੇ ਮੇਰਾ ਪੁੱਤ ਕਿਸੇ ਦਾ ਨੁਕਸਾਨ ਕਰੇ ਜਾਂ ਮੇਰਾ ਪੋਤਾ ਕੰਮ ਕਰੇ ਚਾਹੂਗੀ ਦੱਲਿਆ ਮੇਰੀ ਗੱਲ ਸੁਣ ਲੈ ਕਿ ਤੂੰ ਮੇਰੀ ਮਾਂ ਦਾ ਪਰਚਾ ਕਰਾ ਤੈਨੂੰ 302 ਦਾ ਤੈਨੂੰ ਮੈਂ ਉਹ ਸੱਟ ਦੇਣੀ ਆ ਜਿਹੜਾ ਤੂੰ ਛਾਲਿਆ ਚਬਾਲਦੀਆਂ ਗਲੀਆਂ ਵਿੱਚ ਪੀਖ ਮੰਗਦਾ ਫਿਰੇਗਾ ਡੱਬੇ 'ਚ ਪੈਕ ਹੋ ਕੇ লাশ ਹਣੀ ਤੇਰੇ ਮੁੰਡੇ ਦੇ ਡੱਬੇ 'ਚ ਪੈਕ ਹੋ ਕੇ ਇਹ ਗੱਲ ਮੇਰੀ ਨੋਟ ਕਰ ਲੈ ਲਿਖ ਲੈ ਇੱਥੇ ਤੈਨੂੰ ਮੈਂ ਦੱਸੂ ਦੱਲਿਆ ਮਾਂ ਦਾ ਨਾ ਕਿਦਾਂ ਪਵਾਇਦਾ ਜੇ ਤੈਨਿਆ ਆਂਦਰਾ ਫੜੀਆਂ ਨਾ ਅੰਦਰੋਂ ਤੈਨੂੰ ਪਤਾ ਲੱਗੂਗਾ ਵੀ ਮਾਂ ਦਾ ਨਾ ਦੱਲਿਆ ਮੇਰੇ ਤੇ ਪਵਾ ਪਵਾ ਲਿਆ ਹੀ ਹੋਰ ਪਵਾ ਦੇ ਮੇਰੇ ਤੇ ਮੈਨੂੰ ਕੋਈ ਗੱਲ ਨਹੀਂ ਪਰਿਵਾਰ ਵਾਲੇ ਕਿਉਂ ਜਾਨਾ ਉਹ ਦੱਲਿਆ ਦਲਿਆ ਮਾਤ ਨਜਾਇਜ਼ ਪੰਚਾ ਪਉਂਦਾ ਜੇ ਮੈਨੂੰ ਕੋਈ ਚੱਕਰ ਨਹੀਂ ਹੈਗਾ ਪ੍ਰਵਾਹ ਨਾ ਕਰ ਪੁੱਤ ਇਹੋ ਜਿਹਾ ਸੱਤ ਮਾਰੂ ਮੈਨੂੰ ਤਾਂ ਕੋਈ ਨਹੀਂ ਕਰ ਸਕਦਾ ਜਿੱਥੇ ਮੈਂ ਬੈਠਾ ਵਾਂ ਮੇਰੀ ਮਾਂ ਸੇ ਬੈਠੀ ਐ ਕੋਈ ਚੱਕਰ ਨਹੀਂ ਪਰ ਤੇ ਧੋਣੀ ਝੱਲੀ ਜਾਣੀ ਇਹ ਗੱਲ ਤੇ ਮੈਂ ਦਲਿਆ ਦੱਸਦਾ ਜੋ ਡੱਬੇ ਚ ਪੈ ਕੋ ਗਲਾਸ਼ ਆਈ ਤਾਂ ਮਾਰੋ ਬੜਾ ਦੋਖਣ ਆਈ ਕਰਾ ਤੂੰ ਪਰਚੇ ਹੋਰ ਕਰਾ ਦੇ ਬੁੱਢਾ ਹੈਗਾ ਉੱਤੇ ਵੀ ਕਰਾ ਦੇ ਪੈਣਾ ਤੇ ਵੀ ਕਰਾ ਦੇ ਕਰਾ ਲਾ ਜੋ ਕਰਨਾ ਕਰ ਲੈ ਤੂੰ ਜੋ ਤੇ ਧੁੰਦਾ ਤੂੰ ਕਰ ਮੈਨੂੰ ਕੋਈ ਟੈਨਸ਼ਨ ਨਹੀਂ ਹੁਣ ਛੱਡੀ ਨਾ ਕੋਈ ਇਹ ਨਾਕੀਬੀ ਆ ਗੁੜਾ ਆ ਗਿਆ। ਬਾਕੀ ਮੈਂ ਇਹਨਾਂ ਦੀ ਕਰਤੂਤ ਦੱਸਦਾ ਇਹਨਾਂ ਦੱਲਿਆਂ ਦੀ ਦੋਵਾਂ ਦੀ ਹੋਰ ਕਰਤੂਤ ਸੁਣ ਲੋ। ਵੱਡਾ ਦੱਲਾ ਜਿਹੜਾ ਸੋਨੂ ਦੱਲਾ ਸੀ ਉਹ ਚਹਵਾਲ ਤੋਂ ਸਰਪੰਚ ਹੀ ਇੱਕ ਵਿਆਹ ਨੇ ਕਰਾਇਆ ਸੀ ਆਪਣਾ ਮੋਗੇ ਵਾਲਾ। ਦੂਜਾ ਵਿਆਹ ਨੇ ਚਹਵਾਲ 'ਚ ਕਰਾਇਆ। ਤੇ ਦੂਜੇ ਵਿਆਹ ਵਿੱਚ ਉਹਦੀ ਕੁੜੀ ਆ। ਕਿਰਦਾਰ ਵੇਖ ਲੋ ਇਹਨਾਂ ਦਾ। ਇਹਨਾਂ ਦੀ ਇਹਨਾਂ ਦੇ ਏ ਦਿਨ ਵਾਲੇ ਢੱਲੇ ਦੱਲੇ ਜਿਹੜੇ ਪਿੰਡਾਂ ਸਰਪੰਚ ਉੱਥੋਂ ਕੁੜੀਆਂ ਕੱਢ-ਕੱਢ ਕੇ ਵਿਆਹ ਕਰਾਉਂਦੇ ਰਹਿ। ਇਹ ਵੀ ਲੋਕਾਂ ਨੂੰ ਪਤਾ ਲੱਗੇ ਨਾ। ਇੰਨੇ ਕਿਰਦੂ tạmੀ ਤੇ ਅੱਜ ਨਾ ਮੋਨੂ ਅਮਲੀ ਇੱਕ ਵਿਆਹ ਦਾ ਝਭਾਲ ਝੋਆ ਇਹਦੀ ਘਰ ਦੀ ਚੀਮਿਆ ਸਰਪੰਚ ਆ ਇਹ ਦੱਲੇ ਨੇ ਚੀਮਿਆ ਦੀ ਕੁੜੀ ਦਾ ਵਿਆਹ ਕਰਾਇਆ ਜੇ ਹੁਣ ਹੀ ਕਰਾਇਆ ਜੇ ਪਿੱਛੇ ਜੇ ਆਪਣੀ ਸਗੀ ਘਰ ਦੀ ਤੇ ਪੱਟ 'ਚ ਗੋਲੀ ਮਾਰੀ ਜੇ ਇਹ ਨਾਲੇ ਦੇ ਢੱਲੇ ਬੰਦੇ ਜੇ ਇੰਨਾ ਕਹੀ ਯਾਰ ਦੀ ਜਨਾਨੀ ਨਹੀਂ ਛੱਡੀ ਠੀਕ ਝਭਾਲ ਦੇ ਵਿੱਚ ਕਿੰਨੀਆਂ ਜਨਾਨੀਆਂ ਦਾ ਨਾਟਾ ਚੱਕਰਿਆ ਮੈਂ ਦੱਸ ਨਹੀਂ ਸਕਦਾ ਹੁਣ ਮੈਂ ਦੱਸਾਂ ਤੇ ਮੈਨੂੰ ਉਦਾਂ ਹੀ ਸ਼ਰਮ ਆਉਂਦੀ ਵੀ ਮੈਂ ਕੀ ਬੋਲਾਂ ਦੱਲਿਓ ਮੇਰੇ ਬਾਰੇ ਬਾਲ ਮੇਰੀਆਂ ਗੱਲਾਂ ਕਰਦੇ ਜੇ ਯਾ ਯਾਰ ਦੇ ਪਿੰਡ ਜਾ ਕੇ ਪਤਾ ਕਰੋ ਮੇਰੇ ਪਿੰਡ ਜਾ ਕੇ ਮੇਰਾ ਕਿਰਦਾਰ ਚੈੱਕ ਕਰੋ ਕੋਈ ਸਾਬਤ ਕਰੋ ਮੇਰੇ ਪਿੰਡ ਦੇ ਵਿੱਚ ਮੈਂ ਕਿਸੇ ਕੁੜੀ ਨੂੰ ਮਾੜੀ ਨਿਗਾਹ ਨਾ ਵੇਖਿਆ ਵਾਂ ਗੱਲ ਤਾਂ ਬੜੀ ਦੂਰ ਦੀ ਕਿਸੇ ਕੋਈ ਕੋਈ ਭੈਣ ਮੇਰੀ ਕਹਦੇ ਵੀ ਹਾਂ ਮਰਤ ਨੇ ਸਾਨੂੰ ਟੀਚਰ ਕੀਤੀ ਜਾਂ ਨੇ ਸਾਨੂੰ ਕਿਹੇ ਕਿਹੇ ਵੀ ਕੁੜੀ ਨਾਲ ਮੇਰਾ ਕੋਈ ਪਿੰਡ ਦੇ ਵਿੱਚ ਚੱਕਰ ਹੋਵੇ ਮੇਰਾ ਕਿਰਦਾਰ ਚੈੱਕ ਕਰੋ ਦੱਲੋਟਾ ਦੇ ਗੁੰਨ ਨਾਲਿਆ ਢਿੱਲਾ ਨਹੀਂ ਮੈਂ ਸੱਜਣ ਐਵੇਂ ਨਹੀਂ ਸੰਬੰਧ ਹੈ ਜਿੱਥੇ ਜਾਣੇ ਆਪਣਾ ਘਰ ਸਮਝ ਕੇ ਜਾਣੇ ਆ ਤੁਸੀਂ ਪਿੰਡ ਦੇ ਵਿੱਚ ਕਿੰਨੀਆਂ ਕੁੜੀਆਂ ਰੇਵ ਕੀਤੀ ਮੈਨੂੰ ਦੱਸ ਨਹੀਂ ਸਕਦਾ ਫਾਰਮ ਹਾਊਸ ਤੇ ਕਿੰਨੀਆਂ ਕੁੜੀਆਂ ਨਾਲ ਰੇਵ ਕੀਤੀ ਮੈਨੂੰ ਦੱਸ ਨਹੀਂ ਸਕਦਾ ਆਹ ਕਿਰਦਾਰ ਜਿਹਨਾਂ ਦਾ ਅਮਰ ਰਾਏ ਅਮਰ ਰਾਏ ਆ ਭੇਡਾ ਕਹਿੰਦੀ ਆ ਅਮਰ ਰਾਏ ਇਹੋ ਜਿਹਾ ਦੱਲੇ ਅਮਰ ਰਾਏ ਲੱਗੇ ਤੇ ਫਿਰ ਤੇ ਫਿਰ ਤੇ ਠੀਕ ਆ